ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪ੍ਰਤਖ ਗੁਰੂ ਨਿਸਤਾਰੇ। ਤੂੰ ਚਾਉ ਸੱਜਣ ਮੈਂਡਿਆ ਦੇਈ ਸਿਸ ਉਤਾਰ। ਨੈਣ ਮਹਿੰਜੇ ਤਰਸ ਦੇ, ਕਦ ਪੱਸੀ ਦੀਦਾਰ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ। ਘਰ ਦੂਜਾ ਚੌਪਦੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਧਾਇਓ ਰੇ ਮਨ ਦਹਿ ਦਿਸ ਧਾਇਓ, ਮਾਇਆ ਮਗਨ ਸਵਾਦ ਲੋਭ ਮੋਹਿਓ। ਤਿਨ ਪ੍ਰਭ ਆਪ ਭੁਲਾਇਓ। ਰਹਾਉ। ਹਰ ਕਥਾ ਹਰ ਜਸ ਸਾਧ ਸੰਗਤ ਸਿਆ, ਇਕ ਮੋਹਤ ਨਾਇਓ ਮਨ ਲਾਇਓ।
ਬਿਗਸਿਓ ਪੀਖ ਰੰਗ ਕੁਸੰਭ ਕਾ, ਪਰ ਗ੍ਰਹਿ ਜੋਹਨ ਜਾਇਓ। ਚਰਨ ਕਮਲ ਸਿਉ ਪਾਉ ਨ ਕੀਨਾ, ਨਹਿ ਸਤ ਪੁਰਖ ਮਨਾਇਓ। ਧਾਵਤ ਕੋ ਧਾਵਹਿ ਬਹੁ ਭਾਤੀ, ਜਿਉ ਤੇਲੀ ਬਲਦ ਭਰਮਾਇਓ। ਨਾਮ ਦਾਨ ਇਸ਼ਨਾਨ ਨ ਕੀਓ, ਇਕ ਨਿਮਖ ਨ ਕੀਰਤ ਗਾਇਓ। ਨਾਨਾ ਝੂਠ ਲਾਈ ਮਨ ਤੋਖਿਆ, ਨਹਿ ਬੁਝਿਓ ਅਪਨਾਇਓ। ਪਰ ਉਪਕਾਰ ਨ ਕਬਹੂ ਕੀਏ, ਨਹੀਂ ਸਤਿਗੁਰ ਸੇਵ ਧਿਆਇਓ। ਪੰਚ ਦੂਤ ਰਚ ਸੰਗਤ ਗੋਸ਼ਟ, ਮਤਵਾਰੋ ਮਦ ਮਾਇਓ। ਕਰੋ ਬੇਨਤੀ ਸਾਧ ਸੰਗਤ ਹਰ ਭਗਤ ਵਛਲ ਸੁਣ ਆਇਓ। ਨਾਨਕ ਭਾਗ ਪਰਿਓ ਹਰ ਪਾਛੈ, ਰਾਖ ਲਾਜ ਅਪਨਾਇਓ। ਨਾਨਕ ਭਾਗ ਪਰਿਓ ਹਰ ਪਾਛੈ, ਰਾਖ ਲਾਜ ਅਪਨਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਹੁਕਮਨਾਮਾ ਸਾਹਿਬ ਸਾਨੂੰ ਪ੍ਰਾਪਤ ਹੋਇਆ ਹੈ, ਸੱਤ ਸੌ ਬਾਰਾਂ ਅੰਗ ਦੇ ਉੱਤੇ ਸੁਭਾਏਮਾਨ ਟੋਡੀ ਮਹੱਲਾ ਪੰਜਵਾਂ। ਟੋਡੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਇਹ ਬਾਣੀ ਹੈ। ਘਰ ਦੂਜਾ, ਦੂਜੇ ਘਰ ਸੁਰਤਾਲ ਦੇ ਵਿੱਚ ਗਾਉਣ ਦੀ ਹਦਾਇਤ ਕੀਤੀ ਹੈ ਕੀਰਤਨੀਆਂ ਵਾਸਤੇ। ਚੌਪਦੇ, ਚੌਪਦੇ ਦਾ ਭਾਵ ਕਿ ਇਹ ਜਿਹੜਾ ਸ਼ਬਦ ਹੈ ਇਹ ਚਾਰ ਪਦਿਆਂ ਦਾ ਸ਼ਬਦ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਸਤਿਗੁਰੂ ਦੀ ਕਿਰਪਾ ਦੇ ਨਾਲ ਉਹ ਸਾਨੂੰ ਪ੍ਰਾਪਤ ਹੁੰਦਾ ਹੈ। ਪਰਮਾਤਮਾ ਇੱਕ ਹੈ। ਜਦੋਂ ਅਸੀਂ ਬਾਣੀ ਸ਼ੁਰੂ ਕਰਦੇ ਆ, ਇੱਕ ਓੰਕਾਰ ਲਿਖਿਆ, ਉੱਥੇ ਗਿਣਤੀ ਦਾ ਇੱਕ ਲਿਖਿਆ ਗੁਰੂ ਸਾਹਿਬ ਨੇ, ਈੜੀ ਨੂੰ ਸਿਹਾਰੀ ਉੱਤੇ ਆਦਿਕ ਕੱਕਾ ਇੱਕ ਨਹੀਂ ਲਿਖਿਆ। ਉਹਦਾ ਭਾਵ ਇਹ ਸੀ ਕਿ ਇਹਨੂੰ ਵੀ ਵੰਡਿਆ ਜਾ ਸਕਦਾ। ਜਦੋਂ ਏਕਾ ਪਾਤਾ ਫਿਰ ਉਹ ਏਕਾ ਵੰਡਿਆ ਨਹੀਂ ਜਾਂਦਾ ਕਿ ਪ੍ਰਮਾਤਮਾ ਇੱਕ ਹੈ। ਜੇ ਈੜੀ ਨੂੰ ਸਿਹਾਰੀ ਉੱਤੇ ਆਦਿਕ ਕੱਕਾ ਹੁੰਦਾ ਤਾਂ ਈੜੀ ਦੇ ਅਰਥ ਹੋਰ ਹੋਣੇ ਸੀ, ਕੱਕੇ ਦੇ ਅਰਥ ਹੋਰ ਹੋਣੇ ਸੀ। ਇੱਥੇ ਵੀ ਗੁਰੂ ਸਾਹਿਬ ਜਦੋਂ ਮੰਗਲਾ ਚਰਨ ਉਚਾਰਨ ਕਰਦੇ ਐ, ਉਹਦੇ ਵਿੱਚ ਵੀ ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪ੍ਰਮਾਤਮਾ ਇੱਕ ਹੈ, ਉਹ ਸਤਿਗੁਰੂ ਦੀ ਕਿਰਪਾ ਦੇ ਨਾਲ ਸਾਨੂੰ ਮਿਲਦਾ ਹੈ। ਧਾਇਓ ਰੇ ਮਨ ਦਹਿ ਦਿਸ ਧਾਇਓ, ਕਹਿੰਦੇ ਇਸ ਤਰ੍ਹਾਂ ਮਿਲਦਾ ਨਹੀਂ ਪਰਮਾਤਮਾ, ਉਹ ਮਿਲਦਾ ਸਤਿਗੁਰੂ ਦੀ ਕਿਰਪਾ ਦੇ ਨਾਲ। ਪਰ ਸਾਡਾ ਮਨ ਧਾਇਓ ਰੇ ਮਨ ਦਹਿ ਦਿਸ ਧਾਇਓ, ਕਹਿੰਦੇ ਦਸੇ ਦਿਸ਼ਾਵਾਂ ਦੇ ਵਿੱਚ ਆ ਮਨ ਭੱਜਿਆ ਫਿਰਦਾ, ਇਹ ਇੱਕ ਥਾਂ ਤੇ ਟਿਕਦਾ ਨਹੀਂ। ਜਿੱਦੇ ਇੱਕ ਥਾਂ ਤੇ ਟਿਕ ਗਿਆ, ਉਹਦੇ ਗੁਰੂ ਦੇ ਨਾਲ ਮਿਲਾਪ ਹੋਣਾ ਤੇ ਉਹਦੇ ਫਿਰ ਗੁਰੂ ਦੀ ਕਿਰਪਾ ਦੇ ਨਾਲ ਉਹਦੇ ਪ੍ਰਮਾਤਮਾ ਦੇ ਨਾਲ ਫਿਰ ਮਿਲਾਪ ਹੋਣਾ। ਜੇ ਮਨ ਦੌੜਦਾ ਰਿਹਾ ਕਦੇ ਇੱਧਰ ਕਦੇ ਇੱਧਰ ਕਦੇ ਇੱਧਰ, ਜਿਵੇਂ ਇੱਲ ਹੁੰਦੀ ਹੈ ਨਾ, ਇੱਲ ਗੁਰੂ ਸਾਹਿਬ ਕਹਿੰਦੇ ਫਿਰਦੀ ਫਿਰਦੀ ਦਹਿ ਦਿਸਾ, ਉਹ ਵੀ ਦਸੇ ਦਿਸ਼ਾਵਾਂ 'ਚ ਗੇੜਾ ਦੇ ਦਿੰਦੀ ਹੈ। ਫਿਰਦੀ ਫਿਰਦੀ ਦਹਿ ਦਿਸਾ ਜਲ ਪਰਬਤ ਬਨਰਾਏ, ਜਿੱਥੇ ਡਿੱਠਾ ਮਿਰਤਕੋ ਇੱਲ ਬੈਠੀ ਆਏ। ਕਹਿੰਦੇ ਇੱਲ ਉੱਥੇ ਆ ਕੇ ਬੈਠਦੀ ਹੈ ਜਿੱਥੇ ਮਰਿਆ ਹੋਇਆ ਪਸ਼ੂ ਹੁੰਦਾ। ਇਸੇ ਤਰ੍ਹਾਂ ਹੀ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਜਿਹੜਾ ਮਨ ਹੈ ਇਹ ਵੀ ਦਸੇ ਦਿਸ਼ਾਵਾਂ 'ਚ ਭੱਜਿਆ ਫਿਰਦਾ ਹੈ, ਪਰ ਕਹਿੰਦੇ ਪਰਮਾਤਮਾ ਦੇ ਨਾਲ ਕਦੇ ਮਨ ਨਹੀਂ ਜੋੜਿਆ, ਕਦੇ ਪਰਮਾਤਮਾ ਦੇ ਚਰਨਾਂ 'ਚ ਕਦੇ ਇਹ ਮਨ ਝੁਕਿਆ ਨਹੀਂ। ਕਹਿੰਦੇ ਇਹ ਫਿਰਦਾ ਕਿੱਥੇ ਕਿੱਥੇ ਹੈ ਜੀ? ਮਾਇਆ ਮਗਨ ਸਵਾਦ ਲੋਭ ਮੋਹਿਓ, ਤਿਨ ਪ੍ਰਭ ਆਪ ਭੁਲਾਇਓ।
ਕਹਿੰਦੇ ਮਾਇਆ ਦੇ ਵਿੱਚ ਮਗਨ ਹੋ ਗਿਆ, ਸਵਾਦਾਂ ਦੇ ਲੋਭ ਦੇ ਵਿੱਚ ਖੱਚਤ ਹੋ ਗਿਆ। ਤਿੰਨ ਪ੍ਰਭ ਆਪ ਭੁਲਾਇਓ, ਕਹਿੰਦੇ ਉਹ ਪਰਮਾਤਮਾ ਨੂੰ ਭੁਲਾ ਬੈਠੇ ਐ। ਮਾਇਆ 'ਚ ਖੱਚਤ ਹੋ ਗਿਆ, ਸਵਾਦਾਂ 'ਚ ਖੱਚਤ ਹੋ ਗਿਆ, ਲੋਭ 'ਚ ਖੱਚਤ ਹੋ ਗਿਆ। ਕਹਿੰਦੇ ਇਹਨਾਂ ਚੀਜ਼ਾਂ ਦੇ ਵਿੱਚ ਖੱਚਤ ਹੋ ਕੇ ਉਸ ਪਰਮਾਤਮਾ ਨੂੰ ਭੁਲਾ ਬੈਠੇ ਆ। ਰਹਾਓ। ਹਰ ਕਥਾ ਹਰ ਜਸ ਸਾਧ ਸੰਗਤ ਇੱਕ ਸੰਗਤ ਸਿਉ ਇੱਕ ਮੋਹਤ ਨਾ ਇਹੋ ਮਨ ਲਾਇਓ। ਕਹਿੰਦੇ ਪਰਮਾਤਮਾ ਦੀ ਸਾਧ ਸੰਗਤ ਦੇ ਵਿੱਚ, ਕਥਾ ਦੇ ਵਿੱਚ ਕਹਿੰਦੇ ਮਨ ਨਹੀਂ ਜੋੜਿਆ। ਹਰ ਕਥਾ ਹਰ ਜਸ ਸਾਧ ਸੰਗਤ ਸਿਉ ਇੱਕ ਮੋਹਤ ਨਾ ਇਹੋ ਮਨ ਲਾਇਓ। ਕਹਿੰਦੇ ਇੱਕ ਘੜੀ ਜਿੰਨਾ ਵੀ ਸਮਾਂ ਕਦੇ ਪਰਮਾਤਮਾ ਦੇ ਚਰਨਾਂ 'ਚ ਲਾਇਆ ਹੀ ਨਹੀਂ, ਕਦੇ ਕਥਾ ਸੁਣੀਏ ਨਹੀਂ, ਕਦੇ ਵਿਚਾਰ ਸੁਣੀਏ ਨਹੀਂ, ਕਦੇ ਪਰਮਾਤਮਾ ਦੀ ਗੱਲ ਕੀਤੀ ਹੀ ਨਹੀਂ। ਕਹਿੰਦੇ ਬਿਗਸਿਓ ਪੇਖ ਰੰਗ ਕੁਸੰਭ ਕੋ ਪਰ ਗ੍ਰਹਿ ਜੋਹਨ ਜਾਇਓ। ਹੁਣ ਕੁਸੰਬੇ ਦਾ ਰੰਗ ਹੁੰਦਾ ਕੱਚਾ, ਮਜੀਠ ਦਾ ਰੰਗ ਹੁੰਦਾ ਪੱਕਾ। ਇੱਥੇ ਗੁਰੂ ਸਾਹਿਬ ਨੇ ਕੁਸੰਭ ਲਿਖਿਆ, ਕੁਸੰਬੇ ਦੇ ਰੰਗ ਦੀ ਗੱਲ ਕਰਦੇ ਐ। ਕਹਿੰਦੇ ਇਹ ਜਿਹੜਾ ਸੰਸਾਰ ਹੈ, ਇਹ ਕਹਿੰਦੇ ਵਿਗਸਿਓ ਪੇਖ ਰੰਗ ਕੁਸੰਭ ਕੋ, ਕਹਿੰਦੇ ਕੁਸੰਬੇ ਦੇ ਫੁੱਲ ਵਰਗਾ ਉਹ ਕਹਿੰਦੇ ਛੇਤੀ ਇਹ ਉਹਦਾ ਰੰਗ ਜਿਹੜਾ ਹੈ ਫਿੱਕਾ ਪੈ ਜਾਂਦਾ। ਪਰ ਗ੍ਰਹਿ ਜੋਹਨ ਜਾਇਓ। ਪਰ ਗ੍ਰਹਿ ਦਾ ਭਾਵ ਹੁੰਦਾ ਪਰਾਏ ਘਰ 'ਚ ਨਿਗਾਹ ਰੱਖਣੀ। ਕਹਿੰਦੇ ਜੇ ਤੂੰ ਪਰਾਏ ਘਰ 'ਚ ਨਿਗਾਹ ਰੱਖਦਾ ਹੈ, ਕਹਿੰਦੇ ਉਹ ਇਸ ਤਰ੍ਹਾਂ ਜਿਵੇਂ ਕੱਚੇ ਉਹ ਰੰਗ ਦੇ ਫੁੱਲ ਵੱਲ ਧਿਆਨ ਹੈ, ਕਹਿੰਦੇ ਇਸੇ ਤਰ੍ਹਾਂ ਹੀ ਮਾੜੇ ਨਿਗਾਹ ਦੇ ਨਾਲ ਕਿਸੇ ਦੇ ਘਰ ਵੱਲ ਵੇਖਣਾ, ਕਹਿੰਦੇ ਉਹ ਫਿਰ ਥੋੜਾ ਚਿਰੇ ਰਹਿੰਦਾ, ਜਿਵੇਂ ਉਹ ਫੁੱਲ ਦਾ ਰੰਗ ਛੇਤੀ ਢਲ ਜਾਂਦਾ। ਕਹਿੰਦੇ ਇਹ ਵੀ ਇਸ ਤਰ੍ਹਾਂ ਹੀ ਹੈ, ਜ਼ਿਆਦੇ ਚਿਰ ਨਹੀਂ। ਕਹਿੰਦੇ ਮਾੜਿਆਂ ਕੰਮਾਂ ਤੋਂ ਮੁੜ ਜਾ, ਮਾੜਿਆਂ ਕੰਮਾਂ ਵੱਲ ਨਾ ਜਾ, ਚੰਗਿਆਂ ਕੰਮਾਂ ਵੱਲ ਆਪਣੇ ਪੈਰ ਪਾ, ਗੁਰੂ ਦੇ ਵੱਲ ਨੂੰ ਆ ਤੇ ਗੁਰੂ ਤੈਨੂੰ ਅੱਗਿਓਂ ਲੈਣ ਵਾਸਤੇ ਵੀ ਆਉਂਦਾ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਚਰਨ ਕਮਲ ਸਿਉ ਭਾਉ ਨ ਕੀਨੋ, ਨਹਿ ਸਤ ਪੁਰਖ ਮਨਾਇਓ। ਕਹਿੰਦੇ ਪਰਮਾਤਮਾ ਦੇ ਚਰਨਾਂ ਕਮਲਾਂ ਦੇ ਨਾਲ ਪਿਆਰ ਹੀ ਨਹੀਂ ਕੀਤਾ। ਚਰਨ ਕਮਲ ਸਿਉ ਭਾਉ ਨ ਕੀਨੋ, ਨਹਿ ਸਤ ਪੁਰਖ ਮਨਾਇਓ। ਕਹਿੰਦੇ ਨਾ ਉਸ ਪਰਮਾਤਮਾ ਨੂੰ, ਸੋਹਣੇ ਪਰਮਾਤਮਾ ਨੂੰ ਮਨਾਇਆ। ਧਾਵਤ ਕੋ ਧਾਵੈ ਬਹੁ ਭਗਤੀ, ਜਿਉ ਤੇਲੀ ਬਲਦ ਭਰਮਾਇਓ। ਹੁਣ ਪਰਗ੍ਰਹਿ ਦੀ ਜਿਹੜੀ ਗੱਲ ਕੀਤੀ, ਉਹ ਇੱਥੇ ਆ ਗਈ ਗੱਲ। ਇੱਥੇ ਗੁਰੂ ਸਾਹਿਬ ਕਹਿੰਦੇ ਧਾਵਤ ਕੋ ਧਾਵੈ ਬਹੁ ਭਗਤੀ, ਕਹਿੰਦੇ ਮਾੜਿਆਂ ਕੰਮਾਂ 'ਚ ਐ ਫਿਰਦਾ ਰਿਹਾ ਜਿਵੇਂ ਕਹਿੰਦੇ ਤੇਲੀ ਨੇ ਆਪਣਾ ਬਲਦ ਜੋੜਿਆ ਹੁੰਦਾ ਹੈ। ਕਹਿੰਦੇ ਉਹਦੀਆਂ ਅੱਖਾਂ ਦੇ ਉੱਤੇ ਇੱਕ ਪੱਟੀ ਬੰਨ੍ਹ ਦਿੰਦਾ ਤੇਲੀ, ਕਹਿੰਦੇ ਉਹ ਸਾਰਾ ਦਿਨ ਉੱਥੇ ਹੀ ਘੁਮਾਈ ਜਾਂਦਾ ਤੇ ਜਦੋਂ ਅੱਖਾਂ ਖੋਲਦਾ ਬਲਦ ਨੂੰ ਏਦਾਂ ਲੱਗਦਾ ਕਿ ਮੈਂ ਤੇ ਬਹੁਤ ਦੂਰ ਲੰਘ ਗਿਆ ਹੋਣਾ। ਕਹਿੰਦੇ ਜਦੋਂ ਅੱਖਾਂ ਤੋਂ ਪੱਟੀ ਖੁੱਲਦੀ ਹੈ ਉੱਥੇ ਹੀ ਖੜਾ ਹੁੰਦਾ। ਜਿਹੜੇ ਮਾੜੇ ਕੰਮ ਨੇ, ਜਿੰਨਾ ਚਿਰ ਅਸੀਂ ਮਾੜੇ ਕੰਮ ਕਰਦੇ ਰਹਿੰਦੇ ਆ, ਜਦੋਂ ਉਹਨਾਂ ਵੱਲ ਖਿਆਲ ਕਰਕੇ ਵੇਖਾਂਗੇ ਤਾਂ ਜਿੱਥੇ ਖੜੇ ਸੀ ਉੱਥੇ ਹੀ ਖੜੇ ਆ। ਜਦੋਂ ਪਰਮਾਤਮਾ ਦੇ ਨਾਲ ਜੁੜਾਂਗੇ ਫਿਰ ਅੱਗੇ ਵਧਿਆ ਜਾਣਾ। ਧਾਵਤ ਕੋ ਧਾਵੈ ਬਹੁ ਭਾਤੇ, ਜਿਉ ਤੇਲੀ ਬਲਦ ਭਰਮਾਇਓ। ਨਾਮ ਦਾਨ ਇਸ਼ਨਾਨ ਨ ਕੀਓ, ਇੱਕ ਨਿਮਖ ਨ ਕੀਰਤ ਗਾਇਓ। ਕਹਿੰਦੇ ਮਾੜਿਆਂ ਕੰਮਾਂ 'ਚ ਤੇ ਖੱਚਤ ਹੋ ਗਏ, ਪਰ ਨਾਮ ਨਹੀਂ ਜਪਿਆ, ਦਾਨ ਨਹੀਂ ਕੀਤਾ, ਇਸ਼ਨਾਨ ਨਹੀਂ ਕੀਤਾ, ਭਾਵ ਕਿ ਆਪਣੇ ਆਪ ਨੂੰ ਚੰਗਾ ਨਹੀਂ ਬਣਾਇਆ। ਇੱਥੇ ਇਸ਼ਨਾਨ ਦਾ ਭਾਵ ਹੁਣ ਜਿਹੜੇ ਚੋਰ ਨੇ ਇਸ਼ਨਾਨ ਤੇ ਉਹ ਵੀ ਕਰਦੇ ਆ, ਜਿਹੜੇ ਕਾਮੀ ਪੁਰਸ਼ ਨੇ ਇਸ਼ਨਾਨ ਤੇ ਉਹ ਵੀ ਕਰਦੇ ਆ। ਇੱਥੇ ਇਸ਼ਨਾਨ ਦਾ ਭਾਵ ਜਿਹੜਾ ਹੈ ਕਿ ਤੂੰ ਆਪਣੇ ਆਪ ਨੂੰ ਸੋਹਣਾ ਨਹੀਂ ਬਣਾਇਆ। ਨਾਮ ਦਾਨ ਇਸ਼ਨਾਨ ਨ ਕੀਓ, ਇੱਕ ਨਿਮਖ ਨ ਕੀਰਤ ਗਾਇਓ। ਇੱਕ ਨਿਮਖ ਜਿੰਨਾ ਸਮਾਂ ਵੀ ਉਸ ਪਰਮਾਤਮਾ ਦੀ ਕੀਰਤੀ ਨਹੀਂ ਕੀਤੀ ਤੈ ਉਹਨੂੰ ਯਾਦ ਨਹੀਂ ਕੀਤਾ। ਨਾਨਾ ਝੂਠ ਲਾਏ ਮਨ ਤੋਖਿਓ, ਨਹਿ ਬੁਝਿਓ ਅਪਨਾਇਓ। ਨਾਨਾ ਹੁੰਦਾ ਬਹੁਤ, ਕਹਿੰਦੇ ਬਹੁਤ ਝੂਠ ਦੇ ਨਾਲ ਤੂੰ ਮਨ ਆਪਣਾ ਜੋੜ ਲਿਆ। ਤੋਖਿਓ ਖੁਸ਼ ਹੁੰਦਾ ਝੂਠ ਦੇ ਨਾਲ ਜੁੜ ਕੇ, ਨਹਿ ਬੁੱਝਿਓ ਅਪਨਾਇਓ, ਆਪਣੇ ਆਪ ਨੂੰ ਬੁੱਝੇ ਹੀ ਨਹੀਂ, ਆਪਣੇ ਆਪ ਨੂੰ ਵੇਖੇ ਹੀ ਨਹੀਂ। ਗੁਰੂ ਸਾਹਿਬ ਕਹਿੰਦੇ ਜੋ ਬਰਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਕਹਿੰਦੇ ਜਿਹੜਾ ਕੁਝ ਬਾਹਰ ਦਿਸ ਰਿਹਾ ਉਹ ਤੇਰੇ ਪਿੰਡੇ ਦੇ ਵਿੱਚ ਹੈ, ਆਪਣੇ ਪਿੰਡੇ ਦੇ ਵਿੱਚੋਂ ਉਸ ਪ੍ਰਮਾਤਮਾ ਨੂੰ ਪਾ। ਜੋ ਬਰਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜਿਹਨੇ ਖੋਜ ਲਿਆ ਉਹਨੇ ਆਪਣੇ ਅੰਦਰੋਂ ਹੀ ਪਾ ਲਿਆ। ਪਰ ਉਪਕਾਰ ਨ ਕਬਹੂ ਕੀਏ, ਨਹੀਂ ਸਤਿਗੁਰ ਸੇਵ ਧਿਆਇਓ। ਕਹਿੰਦੇ ਕੋਈ ਚੰਗਾ ਕੰਮ ਨਹੀਂ ਕੀਤਾ, ਪਰ ਉਪਕਾਰ ਹੁੰਦਾ ਕਿਸੇ ਦੇ ਲਈ ਚੰਗਾ ਕੰਮ ਕਰ ਦੇਣਾ। ਜਿਵੇਂ ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੇ, ਪੱਲੇ ਸਭ ਕਿਛ ਪਾਏ। ਕਿ ਜੇ ਮਾੜਾ ਬੰਦਾ ਹੈ, ਜੇ ਅਸੀਂ ਉਹਦੇ ਨਾਲ ਮਾੜਾ ਵਰਤਾਰਾ ਕਰਦੇ ਹਾਂ, ਫਿਰ ਕਹਿੰਦੇ ਉਹਦੇ 'ਚ ਤੇ ਸਾਡੇ 'ਚ ਫਰਕ ਕੀ ਰਹਿ ਗਿਆ। ਇੱਥੇ ਗੁਰੂ ਸਾਹਿਬ ਕਹਿੰਦੇ ਪਰਉਪਕਾਰ ਨਾ ਕਬਹੂ ਕੀਏ। ਹੁਣ ਕਈਆਂ ਦੇ ਮਨ 'ਚ ਗਾਲਾਂ ਕੱਢਣ ਦਾ ਬੜਾ ਆਦਤ ਹੁੰਦੀ ਹੈ, ਉਹ ਹਰ ਇੱਕ ਗੱਲ ਤੇ ਗਾਲ ਕੱਢਦੇ, ਹਰ ਇੱਕ ਗੱਲ ਤੇ ਗਾਲ ਕੱਢਦੇ। ਕਹਿੰਦੇ ਇਹ ਗੁਰਸਿੱਖ ਦੇ ਮੂੰਹੋਂ ਇਹ ਚੰਗੀਆਂ ਨਹੀਂ ਲੱਗਦੀਆਂ ਗੱਲਾਂ। ਪਰਉਪਕਾਰ ਨਾ ਕਬਹੂ ਕੀਏ, ਨਹੀਂ ਸਤਿਗੁਰ ਸੇਵ ਧਿਆਇਓ। ਕਹਿੰਦੇ ਪਰਉਪਕਾਰ ਨਹੀਂ ਕੀਤਾ ਕਦੇ, ਕਦੇ ਉਹ ਸਤਿਗੁਰੂ ਨੂੰ ਸੇਵਿਆ ਨਹੀਂ, ਉਹਨੂੰ ਯਾਦ ਨਹੀਂ ਕੀਤਾ, ਉਹਦਾ ਸਿਮਰਨ ਨਹੀਂ ਕੀਤਾ, ਉਹਦਾ ਭਜਨ ਨਹੀਂ ਕੀਤਾ, ਉਹਦੀ ਬੰਦਗੀ ਨਹੀਂ ਕੀਤੀ। ਕਹਿੰਦੇ ਮਾੜਿਆਂ ਕੰਮਾਂ 'ਚ ਚੱਲਦਾ ਰਿਹਾ। ਪੰਚ ਦੂਤ ਰਚ ਸੰਗਤ ਗੋਸ਼ਟ, ਮਤਵਾਰੋ ਮਦ ਮਾਇਓ। ਕਹਿੰਦੇ ਪੰਜ ਦੋਤ, ਪੰਜ ਦੋਤ ਕਿਹੜੇ ਜੀ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਕਹਿੰਦੇ ਇਹਨਾਂ ਦੇ ਨਾਲ ਰਚ ਮਿਚ ਗਿਆ, ਇਹਨਾਂ ਦੀ ਸੰਗਤ ਕਰ ਬੈਠਿਆ। ਮਤਵਾਰੋ ਮਦ ਮਾਇਓ, ਕਹਿੰਦੇ ਮਸਤ ਹੋ ਗਿਆ, ਮਾਇਆ ਦੇ ਵਿੱਚ ਮਸਤ ਹੋ ਗਿਆ, ਇਹ ਪੰਜਾਂ ਦੇ ਵਿੱਚ ਮਸਤ ਹੋ ਗਿਆ। ਕਰੋ ਬੇਨਤੀ ਸਾਧ ਸੰਗਤ ਹਰ ਭਗਤ ਵਛਲ ਸੁਣ ਆਇਓ। ਸੱਚੇ ਪਾਤਸ਼ਾਹ ਮੇਰੀ ਬੇਨਤੀ ਹੈ, ਆ ਸਾਧ ਸੰਗਤ ਦੇ ਵਿੱਚ ਆ ਕੇ ਮੈਂ ਬੇਨਤੀ ਕਰਦਾ, ਹਰ ਭਗਤ ਵਛਲ ਸੁਣ ਆਇਓ, ਮੇਰੀ ਗੱਲ ਸੁਣ ਲਿਓ ਧਿਆਨ ਦੇ ਨਾਲ। ਸੱਚੇ ਪਾਤਸ਼ਾਹ ਮੈਨੂੰ ਵੀ ਰੱਖ ਲਿਓ, ਮੇਰੀ ਬੇਨਤੀ ਹੈ। ਨਾਨਕ ਭਾਗ ਪਰਿਓ ਹਰ ਪਾਛੈ, ਰਾਖ ਲਾਜ ਅਪਨਾਇਓ। ਸੱਚੇ ਪਾਤਸ਼ਾਹ ਮੈਂ ਬੜਿਆਂ ਦਰਾਂ ਤੇ ਜਾ ਕੇ ਆਇਆ, ਮੈਂ ਥਾਂ ਥਾਂ ਤੇ ਫਿਰ ਕੇ ਆਇਆ। ਨਾਨਕ ਭਾਗ ਪਰਿਓ ਹਰ ਪਾਛੈ, ਰਾਖ ਲਾਜ ਅਪਨਾਇਓ। ਸੱਚੇ ਪਾਤਸ਼ਾਹ ਹੁਣ ਮੇਰੀ ਲਾਜ ਰੱਖ ਲਿਓ, ਜਿਵੇਂ ਤੁਸੀਂ ਨੇ ਪੁਰਾਣਿਆਂ ਸਮਿਆਂ ਦੇ ਵਿੱਚ ਲਾਜ ਰੱਖੀ ਭਗਤਾਂ ਦੇ, ਮਾੜਿਆਂ ਕੰਮਾਂ ਕਰਨ ਵਾਲਿਆਂ ਦੇ। ਸੱਚੇ ਪਾਤਸ਼ਾਹ ਹੁਣ ਮੇਰੇ ਤੇ ਵੀ ਕਿਰਪਾ ਕਰਿਓ, ਮੇਰੀ ਵੀ ਲਾਜ ਰੱਖ ਲਿਓ ਜੇ। ਕਰੋ ਬੇਨਤੀ ਸਾਧ ਸੰਗਤ ਹਰ ਭਗਤ ਵਛਲ ਸੁਣ ਆਇਓ, ਨਾਨਕ ਭਾਗ ਪਰਿਓ ਹਰ ਪਾਛੈ, ਰਾਖ ਲਾਜ ਅਪਨਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।